ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। Sri Lanka ਦੇ ਵਿੱਚ ਲੈਂਡ ਸਲਾਈਡਿੰਗ ਅਤੇ ਹੜ੍ਹ ਦੇ ਨਾਲ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਵੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਸਮੇਂ Sri Lanka ਦੇ ਵਿੱਚ ਪਾਣੀ ਨੇ ਚਾਰੋਂ ਪਾਸੇ ਤਬਾਹੀ ਮਚਾਈ ਹੋਈ ਹੈ। 100 ਤੋਂ ਵੱਧ ਲੋਕ ਕੁਝ ਹੀ ਦਿਨਾਂ ਦੇ ਵਿੱਚ ਜਿਨ੍ਹਾਂ ਦੀ ਹੜ੍ਹਾਂ ਦੇ ਵਿੱਚ ਮੌਤ ਹੋ ਗਈ ਹੈ ਤੇ ਅਜੇ ਵੀ 1.5 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਦੱਸੇ ਜਾ ਰਹੇ ਨੇ। Sri Lanka ਦੇ ਵਿੱਚ ਇਸ ਸਮੇਂ ਪਾਣੀ ਦੇ ਕਾਰਨ ਤਬਾਹੀ ਦੇਖਣ ਨੂੰ ਮਿਲ ਰਹੀ ਹੈ ਤੇ ਇਸ ਤੋਂ ਇਲਾਵਾ ਕਈ ਜੋ ਕਿ ਟ੍ਰੇਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਟ੍ਰੇਨਾਂ ਦੇ ਨਾਲ ਨਾਲ ਕਈ ਰਸਤੇ ਵੀ ਬੰਦ ਕਰ ਦਿੱਤੇ ਗਏ ਨੇ। ਬਿਜਲੀ Sri Lanka ਦੇ ਵਿੱਚ ਇਸ ਸਮੇਂ ਬਿਲਕੁਲ ਹੀ ਪੂਰੇ ਤਰੀਕੇ ਦੇ ਨਾਲ ਬੰਦ ਕਰ ਦਿੱਤੀ ਗਈ ਹੈ। ਪੂਰਾ Sri Lanka ਇਸ ਸਮੇਂ ਪ੍ਰਭਾਵਿਤ ਦੱਸਿਆ ਜਾ ਰਿਹਾ ਹੈ। 100 ਤੋਂ ਵੱਧ ਲੋਕਾਂ ਦੀ ਜੋ ਕਿ ਹੜ੍ਹਾਂ ਦੇ ਵਿੱਚ ਮੌਤ ਦੀ ਗੱਲ ਦੱਸੀ ਜਾ ਰਹੀ ਹੈ ਤੇ 24 ਘੰਟਿਆਂ ਦੇ ਵਿੱਚ 540 ਮਿਲੀਮੀਟਰ ਬਾਰਿਸ਼ ਜੋ ਕਿ Sri Lanka ਦੇ ਵਿੱਚ ਹੋਈ ਹੈ ਤੇ ਜਿਸ ਤੋਂ ਬਾਅਦ ਕਈ ਜੋ ਕਿ ਪੁਲ ਹੈ ਉਹ ਵੀ ਪਾਣੀ ਦੇ ਕਾਰਨ ਰੁੜ ਚੁੱਕੇ ਨੇ ਤੇ ਬਿਜਲੀ ਵੀ ਠੱਪ ਉੱਥੇ ਕਰ ਦਿੱਤੀ ਗਈ ਹੈ ਤੇ ਟ੍ਰੇਨਾਂ ਵੀ ਕਈ ਜੋ ਕਿ ਇਸ ਸਮੇਂ Sri Lanka ਦੀਆਂ ਰੱਦ ਕੀਤੀਆਂ ਗਈਆਂ ਨੇ ਤੇ Sri Lanka ਇਸ ਸਮੇਂ ਵੱਡੇ ਸੰਕਟ ਦੇ ਨਾਲ ਗੁਜ਼ਰ ਰਿਹਾ ਤੇ ਸਾਈਕਲੋਨ ਦੇਵਤਾ ਨੇ ਦੇਸ਼ ਦੇ ਵਿੱਚ ਜੋ ਕਿ ਕਿਹਾ ਹੈ ਕਿ ਇਸ ਸਮੇਂ ਜੋ ਮਾਫੀ ਕਿਹਾ ਜਾ ਰਿਹਾ ਕਿ ਜੋ Sri Lanka ਹੈ ਇਸ ਸਮੇਂ ਕਾਫੀ ਜ਼ਿਆਦਾ ਪ੍ਰਭਾਵਿਤ ਦੱਸਿਆ ਜਾ ਰਿਹਾ ਹੈ। Sri Lanka ਦੇ ਵਿੱਚ ਜੋ ਕਿ ਲੋਕ ਹੈ ਇਸ ਸਮੇਂ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ। ਤਸਵੀਰਾਂ ਵੀ ਇਸ ਸਮੇਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ Sri Lanka ਦੇ ਲੋਕ ਹੈ ਆਪਣੀ ਜਾਨ ਬਚਾਉਂਦੇ ਨਜ਼ਰ ਆ ਰਹੇ ਹੈ, ਕਿਸ਼ਤੀਆਂ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਜੋ ਲੋਕਾਂ ਦੇ ਘਰ ਹੈ ਉਹ ਵੀ ਟੁੱਟ ਚੁੱਕੇ ਨੇ। ਹੜ੍ਹਾਂ ਦੇ ਕਾਰਨ ਜੋ ਲੋਕਾਂ ਦੇ ਸਾਰੇ ਘਰ ਹੈ ਢਹਿ ਢੇਰੀ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਕਿ ਗੱਡੀਆਂ ਹੈ, ਘਰ ਹੈ, ਲੋਕ ਹੈ ਉਹ ਪਾਣੀ ਦੇ ਵਿੱਚ ਡੁੱਬਦੇ ਹੋਏ ਨਜ਼ਰ ਆ ਰਹੇ ਨੇ। ਤੇ ਬੀਤੇ 24 ਘੰਟਿਆਂ ਦੇ ਅੰਦਰ ਅੰਦਰ ਜੋ Sri Lanka ਹੈ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਬਾਰਿਸ਼ ਹੋਈ ਹੈ ਤੇ ਹੁਣ ਪੂਰਾ ਦਾ ਪੂਰਾ Sri Lanka ਪ੍ਰਭਾਵਿਤ ਦਿਸ ਰਿਹਾ ਹੈ। ਲੋਕ ਜੋ ਜਿਨ੍ਹਾਂ ਦੀ ਗਿਣਤੀ ਮਰਨ ਵਾਲਿਆਂ ਦੀ ਵੱਧਦੀ ਜਾ ਰਹੀ ਹੈ। ਕਈ ਲੋਕਾਂ ਦੀ ਹਾਲਤ ਇਸ ਸਮੇਂ ਹੜ੍ਹਾਂ ਦੇ ਕਾਰਨ ਕਾਫੀ ਜ਼ਿਆਦਾ ਖਰਾਬ ਦੱਸੀ ਜਾ ਰਹੀ ਹੈ, ਜੋ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ ਤੇ Sri Lanka ਦੇ ਲੋਕ ਇਸ ਸਮੇਂ ਕਾਫੀ ਜ਼ਿਆਦਾ ਹੈਰਾਨ ਪਰੇਸ਼ਾਨ ਨੇ। ਜੇਕਰ ਆਪਾਂ ਪਿਛਲੀਆਂ ਤਸਵੀਰਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਅਜਿਹੇ ਹੜ੍ਹ ਆਏ ਸੀਗੇ, ਪੰਜਾਬ ਦੇ ਲੋਕ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਸਨ, ਪਰ Sri Lanka ਦੀ ਤਸਵੀਰ ਕੁਝ ਹੋਰ ਹੀ ਬਿਆਨ ਕਰ ਰਹੀ ਹੈ। Sri Lanka ਦੇ ਵਿੱਚ ਜੋ ਇਸ ਸਮੇਂ ਹੜ੍ਹ ਹੈ ਇਸ ਦੀ ਜੋ ਕਿ ਭਰਪਾਈ ਵੀ ਕਾਫੀ ਜ਼ਿਆਦਾ ਮੁਸ਼ਕਿਲ ਨਜ਼ਰ ਆ ਰਹੀ ਹੈ ਤੇ ਬੀਤੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਸੀਗਾ। ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜੋ Sri Lanka ਦੇ ਲੋਕ ਹੈ ਉਹਨਾਂ ਦੇ ਲਈ ਸਾਨੂੰ ਬਹੁਤ ਦੁੱਖ ਹੈ ਤੇ ਅਸੀਂ ਉਹਨਾਂ ਦੇ ਲਈ ਜੋ ਵੀ ਹੋ ਸਕੇ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਸ ਸਮੇਂ Sri Lanka ਕਾਫੀ ਜ਼ਿਆਦਾ ਮੁਸ਼ਕਿਲਾਂ ਦੇ ਨਾਲ ਗੁਜ਼ਰ ਰਿਹਾ ਹੈ। 100 ਤੋਂ ਵੱਧ ਜੋ ਲੋਕ ਹੈ ਉਹਨਾਂ ਦੀ ਮੌਤ ਦੀ ਗੱਲ ਦੱਸੀ ਜਾ ਰਹੀ ਹੈ। 1.5 ਲੱਖ ਲੋਕ ਪ੍ਰਭਾਵਿਤ ਦੱਸੇ ਜਾ ਰਹੇ ਨੇ। ਸਾਰੀਆਂ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਬਿਜਲੀ ਇਸ ਸਮੇਂ Sri Lanka ਦੇ ਵਿੱਚ ਬਿਲਕੁਲ ਵੀ ਨਹੀਂ ਹੈ।
ਦੇ ਵਿੱਚ ਜੋ ਇਸ ਸਮੇਂ ਹੜ੍ਹ ਹੈ, ਇਸ ਦੀ ਜੋ ਕਿ ਭਰਪਾਈ ਵੀ ਕਾਫੀ ਜ਼ਿਆਦਾ ਮੁਸ਼ਕਿਲ ਨਜ਼ਰ ਆ ਰਹੀ ਹੈ। ਤੇ ਬੀਤੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਸੀਗਾ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜੋ Sri Lanka ਦੇ ਲੋਕ ਹੈ ਉਹਨਾਂ ਦੇ ਲਈ ਸਾਨੂੰ ਬਹੁਤ ਦੁੱਖ ਹੈ ਤੇ ਅਸੀਂ ਉਹਨਾਂ ਦੇ ਲਈ ਜੋ ਵੀ ਹੋ ਸਕੇ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਸ ਸਮੇਂ Sri Lanka ਕਾਫੀ ਜ਼ਿਆਦਾ ਮੁਸ਼ਕਿਲਾਂ ਦੇ ਨਾਲ ਗੁਜ਼ਰ ਰਿਹਾ ਹੈ। 100 ਤੋਂ ਵੱਧ ਜੋ ਲੋਕ ਹੈ ਉਹਨਾਂ ਦੀ ਮੌਤ ਦੀ ਗੱਲ ਦੱਸੀ ਜਾ